ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅੱਜ ਰਾਤ ਦੀ ਕਰਾਂਗੇ, ਮੌਸਮ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਵੇਲੇ ਦੀਆਂ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੀ ਲਾਈਵ। 9 ਜਨਵਰੀ ਦੀ ਆਪਾਂ ਗੱਲ ਕਰਨ ਜਾ ਰਹੇ ਹਾਂ ਅੱਜ ਰਾਤ ਦੇ ਮੌਸਮ ਦੀ। ਅੱਜ ਦਿਨ ਭਰ ਜਿਹੜੀ ਹੈ ਸਵੇਰੇ ਦਾ ਕਾਫੀ ਜ਼ਮੀਨੀ ਪੱਧਰ 'ਤੇ ਜਿਹੜੀ ਧੁੰਦ ਵੀ ਸੀ ਅਤੇ ਉੱਪਰਲੇ ਪੱਧਰ 'ਤੇ ਖਾਸ ਕਰ ਸੰਘਣੀ ਧੁੰਦ ਦੀ ਮੋਟੀ ਲੇਅਰ ਹੈ ਜਿਹੜੀ ਛਾਈ ਹੋਈ ਸੀ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ, ਗੁਰੂਗ੍ਰਾਮ, ਨੋਇਡਾ, ਯੂਪੀ ਅਤੇ ਇੱਧਰ ਨਾਲ ਲੱਗਦੇ ਖੇਤਰਾਂ ਵੱਲ। ਸੋ ਅੱਜ ਪੰਜਾਬ ਦੇ ਵਿੱਚ ਦੁਪਹਿਰ ਹੁੰਦੇ ਹੁੰਦੇ ਇਹ ਧੁੰਦ ਤੋਂ ਰਾਹਤ ਮਿਲੀ, ਉੱਪਰਲੀ ਪਰਤ ਜਿਹੜੀ ਆ ਟੁੱਟੀ ਅਤੇ ਧੁੱਪ ਅੱਜ ਬਹੁਤੇ ਖੇਤਰਾਂ ਦੇ ਵਿੱਚ ਦਰਸ਼ਨ ਦੇਗੀ, ਜਿਹਦੇ ਨਾਲ ਟੈਂਪਰੇਚਰ ਦੇ ਵਿੱਚ ਵੀ ਥੋੜ੍ਹਾ ਬਹੁਤ 1-1.5 ਡਿਗਰੀ ਦਾ ਵਾਧਾ ਹੋਇਆ ਅਤੇ ਉੱਥੇ ਹੀ ਅੱਜ ਦਿਨ ਥੋੜ੍ਹਾ ਜਿਹਾ ਨਿੱਘ ਭਰਿਆ ਰਿਹਾ, ਪਰ ਸੀਤ ਲਹਿਰ ਦੀਆਂ ਜਿਹੜੀਆਂ ਹਵਾਵਾਂ ਚੱਲ ਰਹੀਆਂ ਨੇ, ਸੀਤ ਲਹਿਰ ਚੱਲ ਰਹੀ ਆ, ਉਹਦੇ ਸਦਕਾ ਅੱਜ ਕੋਈ ਬਹੁਤੀ ਨਿੱਘ ਭਰੀ ਧੁੱਪ ਮਹਿਸੂਸ ਨਹੀਂ ਹੋਈ। ਸੋ ਜੇਕਰ ਗੱਲ ਆਪਾਂ ਅੱਜ ਰਾਤ ਦੇ ਮੌਸਮ ਦੀ ਕਰੀਏ, ਮੌਸਮ ਦੇ ਵਿੱਚ ਕੋਈ ਵੱਡਾ ਫੇਰ ਬਦਲ ਸੰਭਵ ਨਹੀਂ। ਕੱਲ੍ਹ ਤੜਕੇ ਸਵੇਰੇ ਜ਼ਮੀਨੀ ਪੱਧਰ 'ਤੇ ਕੁਝ ਖੇਤਰਾਂ ਦੇ ਵਿੱਚ ਕੋਹਰਾ ਵੇਖਣ ਨੂੰ ਮਿਲ ਸਕਦਾ। ਜ਼ਮੀਨੀ ਪੱਧਰ 'ਤੇ ਕਾਫੀ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਕੱਲ੍ਹ ਪੈ ਸਕਦੀ ਹੈ, ਪੰਜਾਬ ਦੇ ਵੀ, ਹਰਿਆਣੇ ਦੇ ਵੀ ਅਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਵੀ। ਸੋ ਜ਼ਮੀਨੀ ਪੱਧਰ 'ਤੇ ਧੁੰਦ ਹੋਏਗੀ, ਇਹ 'ਚ ਦੋ ਰਾਏ ਨਹੀਂ ਆ। ਕੋਹਰਾ ਬਹੁਤੇ ਖੇਤਰਾਂ ਦੇ ਵਿੱਚ ਕੱਲ੍ਹ ਪੈਣ ਦੇ ਆਸਾਰ ਬਣ ਗਏ ਨੇ। ਜਿੱਥੇ ਆਪਾਂ ਟੈਂਪਰੇਚਰ ਦੀ ਗੱਲ ਕਰਦੇ ਹਾਂ, ਬੀਤੀ ਰਾਤ ਜਿਹੜੇ ਟੈਂਪਰੇਚਰ ਦਰਜ ਹੋਏ ਸੀ 4.4 ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਸੀ ਅਤੇ 7 ਡਿਗਰੀ ਤੋਂ ਟੈਂਪਰੇਚਰ ਤਾਂ ਨਹੀਂ ਟੱਪੇ। ਉੱਥੇ ਹੀ 4 ਡਿਗਰੀ ਦੇ ਨਾਲ ਜੀਂਦ ਅਤੇ ਸਰਸਾ ਜ਼ਿਲ੍ਹਾ ਸਭ ਤੋਂ ਠੰਡੇ ਖੇਤਰ ਦਰਜ ਹੋਏ ਹਰਿਆਣੇ ਦੇ ਵਿੱਚ। ਉੱਥੇ ਵੀ ਟੈਂਪਰੇਚਰ ਆ ਜਿਹੜੇ 4 ਤੋਂ ਲੈ ਕੇ 7-8 ਦੇ ਵਿਚਕਾਰ ਜਿਹੜੇ ਵੇਰੀ ਕਰਦੇ ਨੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਅਤੇ ਹਰਿਆਣੇ ਦੇ। ਸੋ ਕੱਲ੍ਹ ਤੜਕੇ ਸਵੇਰੇ ਧੁੰਦ ਦਾ ਅਲਰਟ ਹੈ, ਧੁੰਦ ਤੋਂ ਇਲਾਵਾ ਹੋਰ ਕਿਸੇ ਚੀਜ਼ ਦਾ ਅਲਰਟ ਨਹੀਂ। ਠੰਡ ਦਾ ਵੀ ਅਲਰਟ ਹੈ, ਜਿਹੜੀ ਠੰਡ ਤਾਬੜਤੋੜ ਪੈ ਰਹੀ ਹੈ ਅਤੇ ਇਸੇ ਤਰ੍ਹਾਂ ਠੰਡੀਆਂ ਖੁਸ਼ਕ ਹਵਾਵਾਂ, ਸੀਤ ਲਹਿਰ ਜ਼ੋਰਾਂ 'ਤੇ ਰਹੇਗੀ ਅਤੇ ਧੁੰਦ ਦਾ ਕੱਲ੍ਹ ਵੱਡੇ ਪੱਧਰ 'ਤੇ ਅਲਰਟ ਹੈ। ਧੰਨਵਾਦ।